ਹਰਿਆਣਾ ਦੇ ਡੱਬਵਾਲੀ ਵਿੱਚ ਲਗਾਏ ਜਾਣ ਵਾਲੇ ਸਿੱਧੂ ਮੂਸੇਵਾਲੇ ਦੇ ਸਟੈਚੂ ਦਾ ਅੱਜ Digvijay Chautala ਵੱਲੋਂ ਉਦਘਾਟਨ ਕਰ ਦਿੱਤਾ ਗਿਆ ਹੈ। ਇਸ ਮੌਕੇ ਵੱਡੀ ਗਿਣਤੀ ਵਿੱਚ ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲੇ ਉੱਥੇ ਮੌਜੂਦ ਸਨ ਤੇ ਬਹੁਤ ਸਾਰੇ ਲੋਕ ਸਿੱਧੂ ਦੇ ਇਸ ਸਟੈਚੂ ਨਾਲ ਫੋਟੋ ਵੀ ਕਰਵਾ ਰਹੇ ਸਨ। ਤੁਸੀਂ ਵੀ ਦੇਖੋ ਉਦਘਾਟਨ ਤੋਂ ਬਾਅਦ ਦੀ ਇਹ ਪੂਰੀ ਵੀਡੀਓ।
ਦਸ ਦਿਨ ਪਹਿਲਾਂ ਗੱਲ ਹੋਈ, Digvijay Singh ਜੀ ਕਹਿੰਦੇ ਵੀ ਸਾਨੂੰ ਇੱਥੇ ਕੋਈ ਜਗ੍ਹਾ ਦੇਖੋ, ਇੱਥੇ ਸਾਨੂੰ ਉਹਨਾਂ ਨੇ ਦੇਖ ਦੂਖ ਕੇ ਕਹਿੰਦੇ ਵੀ ਸਾਨੂੰ ਆਹ ਜਗ੍ਹਾ ਸੂਟ ਕਰਦੀ ਹੈ। ਤਾਂ ਅਸੀਂ ਤਾਂ ਇੱਕੋ ਹੀ ਗੱਲ ਕਹੀ ਵੀ ਸਾਡੇ ਵਾਸਤੇ ਇਸ ਤੋਂ ਵੱਡੀ ਕੀ ਗੱਲ ਹੋ ਸਕਦੀ ਹੈ, ਪੰਜਾਬੀ ਜਵਾਨ ਨੂੰ ਵਰਲਡ ਲੈਵਲ ਤੇ ਲੈ ਕੇ ਜਾਣ ਵਾਲੇ ਵੀਰ ਸਿੱਧੂ ਮੂਸੇਵਾਲਾ ਦਾ ਸਟੈਚੂ ਇੱਥੇ ਲੱਗ ਰਿਹਾ ਹੈਗਾ। ਮੇਰੇ ਕੋਲੇ ਸੀਆਈਡੀ ਤੋਂ ਹੋਰ ਸਾਰੇ ਜੋ ਵੀ ਸਰਕਾਰ ਦਾ ਅਮਲਾ ਫੈਲਾ ਹੁੰਦਾ, ਅਲੱਗ-ਅਲੱਗ ਏਜੰਸੀਆਂ ਤੋਂ ਫੋਨ ਆਏ ਵੀ ਇੱਥੇ ਹੀ ਕਿਉਂ ਤੇ ਦਿਗਵਿਜੇ ਹੀ ਕਿਉਂ। ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹਣਾ, ਜਦੋਂ ਵੀਰ ਦੀ ਡੈਥ ਹੋਈ ਉੱਥੇ ਭਾਈ ਸਾਹਿਬ ਬੈਠਣਗੇ, ਮੈਂ ਵੀ ਨਾਲ ਸੀ। ਉਹਨਾਂ ਦੇ ਫਾਦਰ ਨਾਲ ਗੱਲ ਕਰਕੇ ਉਹਨਾਂ ਨੇ ਇਹਨਾਂ ਨੇ ਵਾਅਦਾ ਕੀਤਾ ਵੀ ਡੱਬਵਾਲੀ ਵਿੱਚ ਆਪਣਾ ਵਾਅਦਾ ਅੱਜ ਪੂਰਾ ਕੀਤਾ ਹੈਗਾ। ਸੋ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।